ਵਰਤ ਨਾ ਰਹੋ ਨਾ ਮਹਿਰਮ ਦਾਨਾ। ਅਸੀਂ ਵਰਤ ਨਹੀਂ ਰੱਖਦੇ। ਤੁਸੀਂ ਉਦਾਂ ਬੰਦਾ ਪੰਦਰਾਂ ਘੰਟੇ, ਵੀਹ ਘੰਟੇ, ਸੋਲਾਂ ਘੰਟੇ ਨਾ ਖਾਵੇ, ਤੁਹਾਡੀ ਬਾਡੀ ਦਾ ਫਾਇਦਾ ਹੋਏਗਾ। ਇਹ ਅੱਜ ਕੱਲ੍ਹ ਡਾਕਟਰ ਵੀ ਕਹਿੰਦੇ ਨੇ, ਤੁਸੀਂ ਥੋੜੀ ਫਾਸਟਿੰਗ ਕਰੋਗੇ, ਤੁਹਾਡੀ ਹੈਲਥ ਵਧੀਆ ਰਹੇਗੀ। ਪਰ ਵਰਤ ਕੋਈ ਰੱਖੇ ਤੇ ਫਾਇਦਾ ਦੂਜੇ ਨੂੰ ਹੋਵੇ, ਇਹਨੂੰ ਨਾ ਗੁਰਮਤ ਮੰਨਦੀ ਹੈ, ਨਾ ਇਹਨੂੰ ਮੈਡੀਕਲ ਲਾਈਨ ਮੰਨਦੀ ਹੈ। ਮੰਨਦਾ ਜੀ ਕੋਈ? ਪਰ ਧਰਮ ਦੇ ਨਾਂ ਤੇ ਐਸਾ ਕੀਤਾ ਗਿਆ, ਭੁੱਖੀ ਰਵੇ ਬੀਬੀ ਤੇ ਲੰਬੀ ਉਮਰ। ਉੱਚੀ ਬੋਲਿਓ ਜੀ। ਕਈ ਸਾਡੀਆਂ ਹਿੰਦੂ ਭੈਣਾਂ ਰੱਖਦੀਆਂ ਨੇ ਵਰਤ, ਤੇ ਕਈ ਉਹਨਾਂ ਵੱਲ ਵੇਖ ਕੇ ਸਾਡੀਆਂ ਸਿੱਖ ਬੀਬੀਆਂ ਵੀ ਰੱਖਣ ਲੱਗ ਪਈਆਂ, ਹੌਲੀ ਹੌਲੀ ਵਰਤ ਰੱਖਣ ਲੱਗ ਪਈ। ਅੱਛਾ, ਜੇ ਤੇ ਬੀਬੀ ਵਰਤ ਭੁੱਖੀ ਰਹੇਗੀ ਤੇ ਬੀਬੀ ਦਾ ਫਾਇਦਾ ਹੋਊਗਾ, ਇੱਕ ਘੰਟਾ, ਦੋ ਘੰਟੇ, ਦਸ ਘੰਟੇ, ਵੀਹ ਘੰਟੇ ਨਹੀਂ ਖਾਦਾ। ਪਰ ਕਮਾਲ ਦੀ ਗੱਲ ਤੁਸੀਂ ਵੇਖੋ, ਵਰਤ ਰੱਖਿਆ ਬੀਬੀ ਨੇ ਤੇ ਲੰਬੀ ਉਮਰ ਕਿਹਦੀ ਹੋਣੀ ਹੈ ਜੀ? ਬੰਦੇ ਦੀ। ਅੱਛਾ, ਜਿਹਦੀ ਲੰਬੀ ਉਮਰ ਵਾਸਤੇ ਵਰਤ ਰੱਖਿਆ ਨਾ, ਉਹ ਨਸ਼ੇ 'ਚ ਟੁੱਲ ਹੋਇਆ ਵਾ। ਉਹਨੂੰ ਆਂਦੀ ਆ ਤੇਰਾ ਮੈਂ ਛਾਨਣੀ 'ਚ ਹੁਣ ਮੂੰਹ ਵੇਖਾਂ, ਉਹ ਖਲੋਣ ਜੋਗਾ ਹੈ ਹੀ।